ਕਿਸਾਨੀ ਅੰਦੋਲਨ ਦੇ ਕਾਰਨ ਜਿਹੜੇ ਸਬਜ਼ੀਆਂ ਦੇ ਰੇਟ ਹੈ ਆਸਮਾਨ ਨੂੰ ਛੂਹਣੇ ਸ਼ੁਰੂ ਹੋ ਚੁੱਕੇ ਨੇ। ਉਹੀ ਜਿਹੜੇ ਲੋਕ ਜਿਹੜੇ ਇੱਥੇ ਸਬਜ਼ੀ ਖਰੀਦਣ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ, ਉਹਨਾਂ ਦਾ ਕੀ ਕਹਿਣਾ। ਅਹ ਕਿਸਾਨੀ ਅੰਦੋਲਨ ਦੇ ਕਾਰਨ ਲਗਾਤਾਰ ਮਹਿੰਗਾਈ ਹੋ ਰਹੀ ਹੈ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਬਹੁਤ ਜ਼ਿਆਦਾ ਰਸੋਈ ਦਾ ਜਿਹੜਾ ਸਮਾਨ ਆ ਮਹਿੰਗਾ ਹੋ ਚੁੱਕਾ ਵਾ, ਸਬਜ਼ੀਆਂ ਦੇ ਰੇਟ ਡਬਲ ਹੋ ਗਏ ਆ। ਕਿਸਾਨ ਵੀਰਾਂ ਨੂੰ ਚਾਹੀਦਾ ਕਿ ਇੱਕ ਸਾਈਡ ਤੇ ਬੈਠ ਕੇ ਆਪਣਾ ਕਰਨ ਧਰਨਾ, ਕਿ ਜੋ ਕਿ ਸਬਜ਼ੀਆਂ ਦੀਆਂ ਜਿਹੜੇ ਟਰੱਕ ਆ ਆਈ ਜਾਣ ਤੇ ਸਾਡੀਆਂ ਭੈਣਾਂ ਜਿਹੜੀਆਂ ਅਸੀਂ ਸਬਜ਼ੀ ਆਪਣੀ ਰਸੋਈ ਦਾ ਖਰਚਾ ਆਰਾਮ ਨਾਲ ਕੱਢ ਸਕੀਏ।
ਜੇ ਗੱਲ ਕਰੀਏ, ਪਹਿਲਾਂ ਤੁਸੀਂ ਕਿੰਨੀ ਕੁ ਸਬਜ਼ੀ ਲੈਂਦੇ ਸੀ, ਹੁਣ ਮਹਿੰਗਾਈ ਹੋਣ ਦੇ ਕਾਰਨ ਕਿੰਨੀ ਕੁ ਸਬਜ਼ੀ ਲੈ ਰਹੇ ਹੋ?
ਹੁਣ ਪਹਿਲਾਂ ਕਿੱਲੋ ਲੈ ਜਾਈਦੀ ਸੀ, ਹੁਣ ਅੱਧਾ ਕਿੱਲੋ ਤੇ ਆ ਗਏ ਆ। ਕੁਛ ਪਾਈਆ ਵੀ ਚੀਜ਼ਾਂ ਲਿਜਾਣੀਆਂ ਪੈਂਦੀਆਂ ਵਾ ਜਿਹੜੀਆਂ ਜ਼ਿਆਦਾ ਮਹਿੰਗੀਆਂ ਵਾ।
ਅ, ਤੁਹਾਨੂੰ ਨਹੀਂ ਲੱਗਦਾ ਇੱਕ ਇਸ ਇਹ ਅੰਦੋਲਨ ਦੇ ਕਾਰਨ ਜਿਹੜੀ ਆਵਾਮ ਹੈਗੀ, ਆਮ ਜਨਤਾ ਹੈਗੀ, ਉਹਦੀ ਜੇਬ ਤੇ ਅਸਰ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਰੋਜ਼ ਦੀ ਚ- ਅ, ਜਿਹੜੀ ਸਬਜ਼ੀ ਹੈਗੀ ਘਰ ਦੇ ਵਿੱਚ ਯੂਜ਼ ਹੋਣੀ ਜਾਂ ਚਾਹੇ ਉਹ ਦਾਲਾਂ ਹੋਣ, ਚਾਹੇ ਉਹ ਸਬਜ਼ੀਆਂ ਹੋਣ?
ਹਾਂਜੀ ਜੀ, ਸਾ- ਸਾਰੀਆਂ ਦੇ ਭੈਣਾਂ ਦੇ ਜੇਬਾਂ ਤੇ ਅਸਰ ਪਿਆ। ਜਿਹੜੀ ਵਿਚਾਰੀ ਭੈਣ ਕਿੱਲੋ ਸਬਜ਼ੀ ਬਣਦੀ ਆ, ਉਹ ਅੱਧਾ ਕਿੱਲੋ ਦੇ ਨਾਲ ਗੁਜ਼ਾਰਾ ਕਰ ਰਹੀ ਆ।
ਤੁਹਾਨੂੰ ਲੱਗਦਾ ਅੱਧਾ ਕਿਲੋ ਨਾਲ ਘਰ ਦਾ ਗੁਜ਼ਾਰਾ ਹੋ ਜਾਏਗਾ?
ਨਹੀਂ ਜੀ, ਨਹੀਂ ਹੁੰਦਾ ਜੀ।
ਤੁਹਾਨੂੰ ਇਹ ਵੀ ਲੱਗਦਾ ਕਿ ਕਿਸਾਨਾਂ ਨੂੰ ਆਮ ਜਨਤਾ ਦੇ ਬਾਰੇ ਵੀ ਸੋਚਣਾ ਚਾਹੀਦਾ, ਇੱਕ ਸਾਈਡ ਤੇ ਬਹਿ ਜਾਓ ਤੇ ਗੱਲਬਾਤ ਕਰੋ, ਜਿਹੜੀ ਆਵਾਜਾਈ ਹੈ ਉਹ ਚੱਲਣ ਦਿਓ? ਲੋਕ ਵੀ ਇਸ ਅ, ਕਿਸਾਨੀ ਅੰਦੋਲਨ ਦੇ ਕਾਰਨ ਪਰੇਸ਼ਾਨ ਹੋ ਰਹੇ ਨੇ।
ਹਾਂਜੀ ਜੀ, ਸਾਰੇ ਲੋਕੀ ਪਰੇਸ਼ਾਨ ਹੋ ਰਹੇ ਨੇ। ਸਬਜ਼ੀਆਂ ਦੇ ਟਰੱਕ ਨਹੀਂ ਆ ਰਹੇ, ਕੋਈ ਸਮਾਨ ਨਹੀਂ ਆ ਰਿਹਾ। ਉਹੀ ਸਾਨੂੰ ਜਿਹੜੇ ਬਾਜ਼ਾਰ 'ਚ ਡਬਲ ਰੇਟ ਤੇ ਮਿਲ ਰਿਹਾ ਸਮਾਨ।
ਹੋਰ ਵੀ ਜਿਹੜੇ ਦੁਕਾਨਦਾਰ ਹੈਗੇ ਆ, ਸਬਜ਼ੀ ਦੀ ਜਿਹੜਾ ਕਾਰੋਬਾਰ ਕਰ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਅ, ਜੋ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸਾਨੀ ਅੰਦੋਲਨ ਦਾ ਨਾਮ ਦਿੱਤਾ ਗਿਆ, ਉਸ ਅੰਦੋਲਨ ਨੂੰ ਕਿੱਦਾਂ ਦੇਖਦੇ ਪਏ ਹੋ?
ਦੇਖੋ ਜੀ, ਆਪਣਾ ਪੱਖ ਰੱਖਣਾ ਤੇ ਸਾਰਿਆਂ ਦਾ ਬਣਦਾ ਆ, ਪਰ ਜਿਹੜੇ ਹਿਸਾਬ ਦੇ ਰੱਖ ਰਹੇ ਆ ਲੋਕ, ਜਿਹੜਾ ਜਿਹੜਾ ਕੰਮ ਜਿੱਦਾਂ ਦਾ ਕਰ ਰਿਹਾ, ਇਹ ਸਹੀ ਨਹੀਂ ਹੈਗਾ। ਜਿਨ੍ਹਾਂ ਨੇ ਵਪਾਰੀ ਨੇ ਉੱਥੋਂ ਮਾਲ ਆਪਣਾ ਮੰਗਾ ਚੁੱਕੇ ਆ, ਪੇਮੈਂਟਾਂ ਜਿਨ੍ਹਾਂ ਦੀ ਹੋ ਗਈਆਂ ਉੱਥੇ, ਉਹਨਾਂ ਨੇ ਤਾਂ ਮਾਲ ਉੱਥੋਂ ਤੋਰ ਦਿੱਤਾ ਆ, ਪਰ ਉੱਥੇ ਗੱਡੀਆਂ ਰੁਕੀਆਂ ਹੋਈਆਂ, ਲੱਖਾਂ ਕਰੋੜਾਂ ਦਾ ਘਾਟਾ ਆ। ਉਹ ਕਿਸਾਨਾਂ ਨੂੰ ਥੋੜ੍ਹੀ ਭਰਨਾ ਆ, ਉਹ ਵਪਾਰੀਆਂ ਨੂੰ ਭਰ ਰਿਹਾ, ਘਾਟਾ ਇਹਨਾਂ ਨੂੰ ਪੈਣਾ ਆ। ਤੇ ਸਬਜ਼ੀ ਮਹਿੰਗੀ ਵੀ ਹੋ ਸਕਦੀ ਹੈ। ਜਿੱਦਾਂ ਪਿਆਜ਼ ਪਹਿਲੇ ਕਾਫੀ ਮੰਦਾ ਸੀ ਤੇਰਾਂ ਚੌਦਾਂ, ਅੱਜ ਉੱਥੇ ਟਰੱਕ Shambhu Border ਤੇ ਰੁਕ ਗਏ ਆ ਪਿੱਛੇ। ਅੱਜ ਉਹੀ ਪਿਆਜ਼ ਬਾਈ ਤੇਈ ਰੁਪਏ ਮੰਡੀ ਵਿਕ ਗਏ ਆ, ਵੀਹ ਬਾਈ ਰੁਪਏ ਸੁਣਾਉਂਦੇ ਆ, ਕਹਿੰਦੇ ਗੱਡੀਆਂ ਨਹੀਂ ਆ ਰਹੀਆਂ ਹੈਗੀਆਂ। ਕਰੋੜਾਂ ਅਰਬਾਂ ਰੁਪਇਆਂ ਦਾ ਘਾਟਾ ਆ। ਇਹ ਸੋਚਣਾ ਚਾਹੀਦਾ ਜਿਹੜੇ ਉੱਥੇ ਬੈਠੇ ਹੈਗੇ ਆ ਕਿ ਭਾਈ ਸਾਹ ਸੰਭਾਲ ਨਾਲ ਚੱਲਣ, ਹੈ ਨਾ, ਕਿਸੇ ਦਾ ਘਾਟਾ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਔਰ ਜਿਹੜੇ ਕਈ ਲੋਕਾਂ ਨੇ ਬਾਹਰੋਂ ਆਉਣਾ ਆ, ਉਹਨਾਂ ਦੇ ਵਾਸਤੇ ਬੜਾ ਮੁਸ਼ਕਲ ਆ। ਕੋਈ ਵਿਚਾਰੇ ਤਰੀਕਾਂ ਵਾਸਤੇ ਜਾ ਰਹੇ ਆ, ਕੋਈ ਪੇਸ਼ੈਂਟ ਜਾ ਰਿਹਾ ਆਪਣਾ ਟਰੀਟਮੈਂਟ ਕਰਨ ਦਿੱਲੀ ਨੂੰ ਜਾ ਰਿਹਾ, ਉਹਨਾਂ ਦਾ ਵੀ ਬੜਾ ਮੁਸ਼ਕਲ ਆ।
ਮਗਰ ਜੇ ਗੱਲ ਕਰਾਂ, ਆਏ ਦਿਨ ਜਿਹੜੇ ਕਿਸਾਨ ਹੈ ਸੜਕਾਂ ਤੇ ਬਹਿ ਜਾਂਦੇ ਆਪਣੀਆਂ ਮੰਗਾਂ ਨੂੰ ਲੈ ਕੇ, ਟ੍ਰੇਨ ਰੋਕੋ ਅੰਦੋਲਨ ਦਾ ਅ, ਘੋਸ਼ਿਤ ਕਰ ਦਿੰਦੇ, ਐਲਾਨ ਕਰ ਦਿੰਦੇ ਅੱਜ ਟ੍ਰੇਨ ਰੋਕੋ, ਇਸ ਨੂੰ ਕਿੱਦਾਂ ਦੇਖਦੇ ਪਏ ਹੋ?
ਦੇਖੋ ਜੀ, ਟ੍ਰੇਨਾਂ ਰੋਕਣਾ ਤੇ ਆਪਣਾ ਸੜਕਾਂ ਜਾਮ ਕਰਨੀਆਂ ਕੋਈ ਕੋਈ ਮੁੱਦਾ ਥੋੜ੍ਹੀ। ਦੇਖੋ ਜੀ, ਜੇ ਤੁਸੀਂ ਬਹਿਣਾ ਹੈ ਤੇ ਉਹਨਾਂ ਦੇ ਆਪਣੇ ਆਫਿਸ ਅੱਗੇ ਧਰਨਾ ਲਾਓ, ਉਹਨਾਂ ਨੂੰ ਜਿੱਥੇ ਉਹਨਾਂ ਦੇ ਦਫ਼ਤਰ ਆਫਿਸ ਸੀ ਉੱਥੇ ਆ ਕੇ। ਆਮ ਲੋਕਾਂ ਨੂੰ ਤੰਗ ਕਰਨ ਦਾ ਕੀ ਮਤਲਬ ਹੈ ਉਹਨਾਂ ਦਾ? ਕਦੇ ਟ੍ਰੇਨਾਂ ਰੋਕ ਦਿੰਦੇ ਆ, ਕਦੇ ਸੜਕਾਂ ਰੋਕ ਦਿੰਦੇ ਆ, ਲੋਕਾਂ ਦਾ ਤਾਂ ਮੁਸ਼ਕਿਲ ਹੀ ਹੈ ਨਾ, ਆਮ ਆਮ ਬੰਦੇ ਵਾਸਤੇ ਕਾਫੀ ਮੁਸ਼ਕਲ ਬਣ ਚੁੱਕਾ ਹੈ ਇਹ। ਹਾਂਜੀ।
ਮਗਰ ਜੇ ਗੱਲ ਕਰਾਂ, ਅੱਗੇ ਇਸ ਮੰਡੀ ਦੇ ਵਿੱਚ ਕਾਫੀ ਰੌਣਕ ਦੇਖਣ ਨੂੰ ਮਿਲਦੀ ਵੀ ਸੀ, ਮਗਰ ਹੁਣ ਉਹ ਰੌਣਕ ਉਹ ਦਿਖਦੀ ਨਹੀਂ ਪਈ।
ਸਾਹਿਬ ਜੀ, ਹੁਣ ਥਾਂ ਥਾਂ ਤੇ ਕੰਮ ਚੱਲ ਪਏ ਆ, ਹਰ ਥਾਂ ਤੇ ਜਿਹਨੇ ਕਰਿਆਨਾ ਰੱਖਿਆ ਉਹਨੇ ਵੀ ਸਬਜ਼ੀ ਦਾ ਕੰਮ ਸ਼ੁਰੂ ਕਰ ਲਿਆ। ਤੇ ਪਹਿਲੇ ਤਾਂ ਚਲੋ ਮੰਡੀ ਆਉਂਦੇ ਸੀ ਲੋਕੀ, ਹੁਣ ਤੁਹਾਨੂੰ ਹਰ ਥਾਂ ਤੇ ਸਬਜ਼ੀ
ਹੁਣ ਇਹ- ਨਹੀਂ, ਇਹ ਇਹ ਕਾਰਨ ਮੰਨਿਆ ਜਾ ਸਕਦਾ ਮਹਿੰਗਾਈ, ਕਿਉਂਕਿ ਸਬਜ਼ੀ ਦੇ ਮਹਿੰਗਾ- ਅਹ ਜਿਹੜੇ ਅ, ਰੇਟ ਹੈਗੇ ਆਸਮਾਨ ਨੂੰ ਛੂ ਗਏ ਆ, ਕਿਉਂਕਿ ਜਿਹੜੇ ਟਰੱਕ ਹੈਗੇ ਆ ਲੋਡ ਹੋਏ ਪਏ ਆ, ਉਹ Shambhu Border ਤੇ ਖੜੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਮੈਂ ਤੁਹਾਨੂੰ ਦੱਸ ਰਿਹਾ ਜੀ, ਹਰ ਕੋਈ ਵੀ ਸਬਜ਼ੀ ਹੈ ਵੀਹ ਰੁਪਏ ਕਿਲੋ ਮਗਰ ਵੱਧ ਚੁੱਕੀ ਹੈ। ਆ ਤਿੰਨ ਚਾਰ ਦਿਨਾਂ ਦਾ ਵੀਹ ਰੁਪਏ ਕਿਲੋ ਮਗਰ ਰੇਟ ਚੁੱਕਾ ਤੇਜ਼ ਹੋ ਚੁੱਕਾ ਸਬਜ਼ੀ ਦਾ, ਤੇ ਕਸਟਮਰ ਸੋਚਦਾ ਆਪਾਂ ਪਹਿਲੇ ਭਾਅ ਲੈਣਾ ਹੈ, ਜਿਹਨੇ ਕਿਲੋ ਲੈਣਾ ਉਹ ਪਾਈਆ ਅੱਧਾ ਕਿਲੋ ਲੈ ਕੇ ਜਾਂਦਾ ਹੈ। ਇਹ ਗੱਲ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ, ਇਹ ਸਬਜ਼ੀ ਮੰਡੀ ਦੇ ਵਪਾਰੀ ਹੈਗੇ ਜਿਹੜੇ ਸਬਜ਼ੀ ਵੇਚਦੇ ਆ, ਮਗਰ ਇਹਨਾਂ ਦਾ ਇਹ ਕਹਿਣਾ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਬਿਲਕੁਲ ਗਲਤ ਚੱਲ ਰਿਹਾ। ਕਿਸਾਨਾਂ ਨੂੰ ਚਾਹੀਦਾ ਇੱਕ ਸਾਈਡ ਤੇ ਹੋ ਕੇ ਗੱਲਬਾਤ ਕਰਨ ਤਾਂ ਕਿ ਆਵਾਜਾਈ ਚੱਲਦੀ ਰਹੇ, ਜਿਹੜਾ ਇਹਨਾਂ ਦਾ ਮਾਲ ਜਿਹੜਾ ਹੈਗਾ Shambhu Border ਦੇ ਉੱਤੇ ਫਸਿਆ ਹੋਏ ਟਰੱਕ ਰੁਕੇ ਹੋਏ, ਉਹ ਆਸਾਨੀ ਨਾਲ ਆ ਸਕਣ ਔਰ ਸਬਜ਼ੀਆਂ ਦੇ ਜਿਹੜੇ ਰੇਟ ਹੈ ਉਹ ਘੱਟ ਹੋ ਸਕਣ।